ਕਿਹਦਾ ਕਤਲ ਕਰਨ ਗਏ ਸੀ ਉੱਥੇ?
ਇੱਕ ਸਾਡੀ ਦਾਦੀ ਮਾਂ ਗਈ ਉਹ, ਠੀਕ ਹੈ, ਉਹਦੀ ਹੈਗੀ ਆ 80 85 ਸਾਲ ਦੀ ਉਮਰ ਆ। ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਉਹ 'ਤੇ ਵੀ ਪਰਚਾ ਦਿੱਤਾ ਜਾਵੇ। ਭਾਨੇ ਕੇ ਘਰ ਦੇ ਵਿੱਚੋਂ ਇਕੱਲੀ ਉਹ ਰਹਿ ਗਈ, ਸਾਰਾ ਫਿਰ ਪਰਿਵਾਰ ਵਿੱਚ ਆ ਜਾਊਗਾ ਜੀ, ਉਹ ਇਕੱਲੀ ਘਰੇ ਕਰੀ ਵੀ ਕਰੂ ਵੀ ਕੀ। ਠੀਕ ਆ, ਸਾਡਾ ਭਾਨਾ ਮਾੜਾ ਹੋਊਗਾ, ਪਰਚਾ ਦੇਤਾ, ਕੁੜੀਆਂ ਦਾ ਕੀ ਕਸੂਰ ਆ ਜੀ?
ਤੁਹਾਡੇ ਪਿੰਡ ਦਾ ਮੁੰਡਾ ਹੈ, ਜ਼ਿਆਦਾ ਹੀ ਬੋਲਦਾ ਇਮੀਗ੍ਰੇਸ਼ਨ ਏਜੰਟਾਂ ਦੇ ਖਿਲਾਫ, ਬੋਲਣ ਲੱਗਿਆਂ ਦੇਖਦਾ ਨਹੀਂ, ਗਾਲਾਂ ਤਾਂ ਕੱਢ ਦਿੰਦਾ।
ਜਦੋਂ ਬੁੜੀਆਂ ਆ ਕੇ ਰੋਂਦੀਆਂ ਨੇ ਨਾ, ਉਹ ਬਾਈ ਝੱਲੀਆਂ ਨਹੀਂ ਜਾਂਦੀਆਂ। ਜਿਹਦੇ ਅੱਜ ਜ਼ਮੀਨ ਵਿਕ ਗਈ, ਗਹਿਣੇ ਵਿਕ ਗਏ, ਭਾਂਡੇ ਵਿਕ ਗਏ, ਉਹ ਆ ਕੇ ਰੋਂਦੀਆਂ ਨੇ। ਜਦੋਂ ਬਾਈ ਉਹਨਾਂ ਨੂੰ ਦੇਖਦਾ ਉਹ ਜਜ਼ਬਾਤੀ ਹੋ ਜਾਂਦਾ।
ਇਹ ਨਹੀਂ ਪਤਾ ਪੁਲਿਸ ਰਾਹ ਜਾਂਦਿਆਂ ਨੂੰ ਫੜ ਲੇ।
ਤਾਂ ਮਰਨ ਵਾਲਾ ਕੰਮ ਹੀ ਆ, ਬਸ ਮਰ ਜਾਂਗੇ ਪਰ ਪਿੱਛੇ ਨਹੀਂ ਹਟਦੇ ਬਾਈ। ਹੁਣ ਹੋਰ ਹੋ ਜਾਂਦੇ ਪਰਚੇ, ਕੋਈ ਦਿੱਕਤ ਨਹੀਂ ਹੈਗੀ। ਕੁੜੀਆਂ ਵਾਲਾ ਉਹਦਾ ਦੁੱਖ ਆ ਸਾਨੂੰ, ਆਪਦੇ ਤੇ ਕੋਈ ਦੁੱਖ ਨਹੀਂ ਹੈਗਾ, ਸਾਡੇ ਤੇ ਪਰਚਾ ਹੋਇਆ ਕੋਈ ਦਿੱਕਤ ਨਹੀਂ ਹੈਗੀ, ਚੱਲਾਂਗੇ ਨਾ ਪਿੱਛੇ ਹਟੀਏ, ਜਾਵਾਂਗੇ ਵੀ।
MLA Bhadaur ਵਾਲੇ ਦਾ ਫੋਨ ਨਹੀਂ ਆਇਆ ਤੁਹਾਨੂੰ ਕਿ ਯਾਰ ਭਾਨਾ ਤਾਂ ਚਲੋ ਅੰਦਰ ਹੈ, ਤੁਹਾਡੇ ਨਾਲ ਹੀ ਗੱਲ ਕਰ ਲਾਂ ਵੀ ਯਾਰ ਹੋ ਤਾਂ ਮਾੜਾ ਹੀ ਰਿਹਾ?
ਨਾ ਬਾਈ, ਕਿੱਥੇ ਐਡੀ ਕਿੱਥੇ ਆ ਹੈਗੇ ਵੀ ਗੱਲ ਹੋ ਜਾਣਗੇ। ਸਾਡਾ ਤਾਂ ਕੀ ਆ, ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ ਜੀ। ਭਾਨੇ ਦੇ ਹੱਕ 'ਚ ਇੱਕ ਬਿਆਨ ਦੇ ਦਿੰਦੇ ਜੀ, 92 ਦੇ ਵਿੱਚੋਂ ਇੱਕ ਦਾ ਵੀ ਬਿਆਨ ਨਹੀਂ ਆਇਆ ਯਾਰ ਵੀ ਹਾਂ ਧੱਕਾ ਹੋ ਰਿਹਾ। ਜਿਹੜਾ ਮੁੱਖ ਮੰਤਰੀ ਆ ਉਹ ਮੁੱਖ ਮੰਤਰੀ ਰਹੂ, ਠੀਕ ਹੈ। ਜਿਹੜੇ ਅਫਸਰ ਨੇ ਅਫਸਰਸ਼ਾਹੀ ਤਾਂ ਥੱਲੇ ਚੱਲੂ ਨਾ, ਤਾਂ ਤੋਂ ਹੁਕਮ ਆਉਂਦੇ ਨੇ ਤਾਂ ਪਰਚੇ ਹੁੰਦੇ ਨੇ। ਐਂ ਕਿਵੇਂ ਪੁਲਿਸ ਅੱਗੇ ਨਾ ਪੁਲਿਸ ਨੇ ਪਰਚੇ ਦਿੱਤੇ ਝੂਠੇ ਕਿਸੇ ਤੇ।
ਜੇ ਤੁਸੀਂ 8:30 ਵਜੇ ਤੱਕ ਪੁਲਿਸ ਦੀ ਗਿਰਫਤ ਦੇ ਅੰਦਰ ਸੀ, ਹਿਰਾਸਤ ਵਿੱਚ ਸੀ, ਡਿਟੇਨ ਕੀਤਾ ਹੋਇਆ ਸੀ, ਤੇ ਉਹ ਤਾਂ ਬੜਬਰ ਵਾਲੇ ਟੋਲ ਪਲਾਜ਼ੇ ਤੇ ਗਵਾਹੀ ਪੈ ਰਹੀ ਹੈ FIR 'ਚ ਜਿਹੜਾ ਦਰਜ ਹੈ, ਕਹਿੰਦੇ ਸਾਰੇ ਬੰਦੇ ਉੱਥੋਂ ਭੰਨ ਤੋੜ ਕਰਕੇ ਲੰਘ ਰਹੇ ਸੀ।
ਉਦੋਂ ਤਾਂ ਸਾਡੇ ਤੇ ਦੋ ਦੋ ਪਰਚੇ ਸਾਡੇ ਤੇ ਹੋਰ ਦੇ ਦਿੰਦੇ। ਸਾਨੂੰ ਦੁੱਖ ਬਸ ਇੱਕੋ ਹੀ ਗੱਲ ਦਾ ਹੈ ਵੀ ਸਾਡੀਆਂ ਜਿਹੜੀਆਂ ਭੈਣਾਂ ਨੇ ਉਹ ਗਲਤ ਉਲਝਾਈਆਂ ਗਈਆਂ ਨੇ। ਜਿਹੜੀ ਸਾਡੀ ਕਿਰਨਾ ਭੈਣ ਆ ਉਹ ਕੁੱਬੇ ਪਿੰਡ ਦੇ ਵਿੱਚ ਪੜ੍ਹਾਉਂਦੀ ਆ, ਪ੍ਰਿੰਸੀਪਲ ਆ ਖੁਦ ਉੱਥੇ, ਠੀਕ ਆ। ਉਹਦੇ ਉਹ ਉੱਥੇ ਗਵਾਹੀ ਸੀ ਉਹਦੀ, ਉੱਥੇ ਬੱਚਿਆਂ ਨੂੰ ਪੜ੍ਹਾ ਰਹੀ ਸੀ, ਪਰ ਚੱਕ ਕੇ ਪਰਚਾ ਉੱਤੇ ਵੀ ਦਿੱਤਾ। ਜੇ ਹੁਣ ਅਸੀਂ ਦੁੱਖ ਸੁੱਖ ਨਹੀਂ ਜਾਵਾਂਗੇ ਫਿਰ ਸਾਨੂੰ ਸਰਪੰਚ ਬਣਾਉਣ ਦਾ ਪਿੰਡ ਦਾ ਫਾਇਦਾ ਤਾਂ ਕੋਈ ਹੋਇਆ ਨਹੀਂ। ਜੇ ਸਾਡੇ ਨਾਲ ਹੀ ਸਰਪੰਚਾਂ ਨਾਲ ਧੱਕੇ ਹੋਣ ਲੱਗੇ, ਮੇਰੇ ਹਿਸਾਬ ਨਾਲ ਤਾਂ ਨਹੀਂ ਵੀ ਇਹ ਆਪਾਂ ਕੋਈ bhagwant mann ਤੋਂ ਆਸ ਕਰ ਸਕਦੇ। ਮੇਰੀ ਹੈਗੀ ਆ ਪਿੰਡ ਦੀ ਚੜ੍ਹਦੀ ਕਲਾ, ਠੀਕ ਹੈ। ਮੈਂ ਸੋਚਦਾ ਵੀ ਮੇਰੇ ਪਿੰਡ ਦੀ ਸਦਾ ਚੜ੍ਹਦੀ ਕਲਾ ਰਹੇ, ਠੀਕ ਹੈ। ਜੇ ਭਾਨਾ ਮਾੜਾ ਹੁੰਦਾ ਤਾਂ ਅਸੀਂ ਐਡਾ ਸਟੈਂਡ ਲੈਣਾ ਨਹੀਂ ਸੀ। ਮੈਨੂੰ ਹਰ ਇੱਕ ਇਕੱਲੇ ਇਕੱਲੇ ਬੱਚੇ ਦਾ ਪਤਾ ਹੈ ਵੀ ਕੌਣ ਕੀ ਕਰ ਰਿਹਾ, ਕਿਉਂਕਿ ਸਾਡੇ ਲਈ ਅਪਡੇਟ ਆਉਂਦੀ ਰਹਿੰਦੀ ਆ, ਭੰਤ ਭੰਤ ਦੇ ਲੋਕ ਆਉਂਦੇ ਨੇ ਸਾਡੇ ਲਈ ਪਿੰਡ ਦੇ, ਸਾਨੂੰ ਸਾਰੀ ਗੱਲਬਾਤ ਦੱਸ ਕੇ ਜਾਂਦੇ ਨੇ। ਸਾਨੂੰ ਪਤਾ ਨਹੀਂ ਵੀ ਭਾਨਾ ਚੰਨੀਆਂ ਹੋਊਗਾ। 18-18 ਲੱਖ ਰੁਪਏ ਦੀਆਂ ਗੱਡੀਆਂ ਲਈ ਫਿਰਦਾ ਬਾਈ, ਸਾਡੇ ਗਰੀਬਾਂ ਦੇ ਉਹ ਇਲਾਜ ਕਰਾਉਂਦਾ, ਸਾਡੇ ਗਰੀਬਾਂ ਦੇ ਘਰ ਪਾਤੇ ਉਹਨੇ। ਅਸੀਂ ਮਾੜਾ ਕਿਵੇਂ ਕਹਿ ਦਈਏ ਬਾਈ, ਅਸੀਂ ਮਗਰ ਕਿਵੇਂ ਨਾ ਤੁਰੀਏ।
ਤੁਸੀਂ ਜਿਹੜਾ ਇਕੱਠ ਕੀਤਾ, ਤੁਹਾਨੂੰ ਉਮੀਦ ਸੀ ਕਿ ਇੰਨੇ ਲੋਕ ਖੜ ਜਾਣਗੇ ਸਾਡੇ ਮਗਰ?
ਸਾਨੂੰ ਲੱਗਦਾ ਸੀ ਵੀ ਇਕੱਠ ਹੋਊਗਾ, ਪਰ ਐਡੀ ਆਸ ਨਹੀਂ ਸੀ ਵੀ ਲੋਕਾਂ ਦੇ ਵਿੱਚ ਐਡੀ ਹਮਦਰਦੀ ਆ ਸਾਡੇ ਵਾਸਤੇ।
Bhana Sidhu ਮਾਮਲੇ ਨੇ ਹੋਰ ਨਵਾਂ ਮੋੜ ਲੈ ਲਿਆ, ਨਵਾਂ ਰੂਪ ਲੈ ਲਿਆ। ਪੁਲਿਸ ਪਹਿਲਾਂ ਇਹਨਾਂ ਨਾਲ ਵਾਅਦੇ ਕਰਦੀ ਹੈ ਤੇ ਉਦੋਂ ਬਾਅਦ ਪਰਚਾ ਦਿੰਦੀ ਹੈ, ਉਹ ਵੀ ਇਰਾਦਾ ਕਤਲ ਤੱਕ ਦੀ ਧਾਰਾ ਲਾ ਦਿੱਤੀ ਜਾਂਦੀ ਹੈ। ਸਾਡੇ ਨਾਲ ਪਿੰਡ ਕੋਟ ਦੁੰਨੇ ਦੇ ਉਹ ਸਰਪੰਚ ਸਰਬਜੀਤ ਸਿੰਘ, ਜਿਨ੍ਹਾਂ ਉੱਤੇ ਪਰਚਾ ਦਰਜ ਹੋਇਆ। 18 ਲੋਕ ਨੇ, ਜਿਸ ਵਿੱਚ ਭਾਨਾ ਸਿੱਧੂ ਦਾ ਪਰਿਵਾਰ ਹੈ, ਭਰਾ, ਪਿਓ, ਭੈਣਾਂ। ਉਹਨਾਂ ਦੇ ਵਿੱਚੋਂ ਇਸੇ ਪਿੰਡ ਦੇ ਸਰਪੰਚ ਸਰਬਜੀਤ ਸਿੰਘ ਵੀ ਵਿੱਚ ਹੀ ਦਰਜ ਕੀਤਾ ਗਿਆ ਨਾਮ। ਉਹ ਸਾਡੇ ਨਾਲ ਬੈਠੇ ਆ, ਕੀ ਸੋਚਦੇ ਆ ਸਾਰੇ ਮਾਮਲੇ ਦੇ ਉੱਤੇ, ਸਾਰੀਆਂ ਗੱਲਾਂ ਕਰਾਂਗੇ। ਸਰਪੰਚ ਸਾਹਿਬ, ਜਿੱਦਣ ਤੁਸੀਂ 3 ਫਰਵਰੀ ਨੂੰ ਸੰਗਰੂਰ ਵੱਲ ਕੋਚ ਕੀਤਾ, ਜਿਹੜਾ ਕੂਚ ਕੀਤਾ, ਕਿਹਦਾ ਕਤਲ ਕਰਨ ਗਏ ਸੀ ਉੱਥੇ?
ਪਹਿਲਾਂ ਤਾਂ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਜਦੋਂ 3 ਤਰੀਕ ਨੂੰ ਅਸੀਂ ਰਾਤ ਨੂੰ 2 ਤਰੀਕ ਨੂੰ 2 ਵਜੇ ਰਾਤ ਨੂੰ ਅਸੀਂ ਮੰਗਵਾਲ ਪਿੰਡ ਪਹੁੰਚੇ। ਉੱਥੇ ਮੇਰੇ ਮਿੱਤਰ ਦੀ ਕੋਠੀ ਹੈ, ਅਸੀਂ ਉਹ ਕੋਠੀ 'ਚ ਰਹੇ। ਕੋਠੀ ਤੋਂ ਬਾਅਦ ਅਸੀਂ ਜਿਹੜਾ ਸਾਡਾ ਤਾਮਾ ਜਾਮਾ ਦੀ ਸਾਰਾ ਸਾਡੇ ਕੋਲੇ ਸੀਗਾ, ਜਿਹੜੇ ਸਟੇਜ ਲਾਉਣੀ ਸੀ, ਗੱਡੀਆਂ 'ਤੇ ਸਪੀਕਰ ਲਾਉਣੇ ਸੀ, ਉਹ ਸਾਡੀ ਡਿਊਟੀ ਸੀ ਵੀ ਤਾਂ ਅਸੀਂ ਲਾਉਣੇ ਆ, ਠੀਕ ਹੈ। ਜਦੋਂ ਅਸੀਂ ਉੱਥੇ ਰਾਤ ਨੂੰ ਪਏ, ਅਸੀਂ 3 ਕਿੱਲੇ ਪਿੱਛੇ ਦੀ ਕੋਠੀ ਤੋਂ, bhagwant mann ਦੀ ਕੋਠੀ ਤੋਂ 3 ਕਿੱਲੇ ਪਿੱਛੇ ਸੀਗੇ। ਅਸੀਂ ਕੀ ਕਰਿਆ, 8:30 ਵਜੇ ਸਾਨੂੰ ਉਹ ਕੋਠੀ ਨੂੰ ਘੇਰਾ ਪੈ ਜਾਂਦਾ। ਘੇਰਾ ਪੈ ਕੇ ਸਾਨੂੰ ਸਾਰੇ ਜਿੰਨੇ ਮੁਲਾਜ਼ਮ ਸੀ ਸਾਰਾ, ਅਸੀਂ 9 ਜਣੇ ਫੜੇ ਜਾਂਦੇ ਉਹਦੇ 'ਚ। ਉਹਦੇ ਵਿੱਚ ਇੰਜੀਨੀਅਰ ਤੇ ਪਰਚਾ ਜਿਹੜਾ ਇੱਕ ਤਾਂ ਉਹ ਮੁੰਡਾ ਸੀਗਾ, ਉਹਨਾਂ ਦੀ ਟੀਮ ਸੀ ਪੂਰੀ ਔਰ ਸਾਡੀ ਟੀਮ ਸੀ। ਸਾਨੂੰ ਉੱਥੋਂ ਬਾਲੀਏ ਥਾਣੇ 'ਚ ਲਿਜਾਇਆ ਗਿਆ। ਬਾਲੀਏ ਥਾਣੇ 'ਚ ਲਿਜਾ ਕੇ ਅਸੀਂ 9 ਜਣੇ ਫੜੇ ਗਏ ਸੀ ਉਹ ਕੋਠੀ 'ਚੋਂ। ਉਦੋਂ ਬਾਅਦ ਜਿਹੜੇ ਸਾਡੇ ਮੁੰਡੇ ਲਾਏ ਹੋਏ ਸੀ 2-3 ਸੌ ਦੇ ਕਰੀਬ, ਉਹ ਵੀ ਉਦੋਂ ਬਾਅਦ ਸਾਰੀ ਪੁਲਿਸ ਨੇ ਚੱਕ ਕੇ ਬਾਲੀਏ ਥਾਣੇ 'ਚ ਉਹਨਾਂ ਨੂੰ ਛੱਡਤਾ ਲਿਆ ਕੇ, ਠੀਕ ਹੈ। ਰਾਤ ਨੂੰ ਸਾਨੂੰ ਛੱਡਦੇ ਨੇ ਉਹ 8, 8:30 ਵਜੇ,
ਜਦੋਂ ਲਗਭਗ ਉਹ ਧਰਨਾ ਖਤਮ ਹੋ ਗਿਆ।
ਜਦੋਂ ਇੱਧਰ ਲੱਖੇ ਦੀ ਗੱਲਬਾਤ ਹੋਈ, ਮੁਲਾਜ਼ਮਾਂ ਨਾਲ ਮੀਟਿੰਗਾਂ ਹੋਈਆਂ, ਅਫਸਰਾਂ ਨਾਲ ਮੀਟਿੰਗਾਂ ਹੋਈਆਂ, ਉਹ ਕਹਿੰਦੇ ਵੀ ਜਿਹੜੇ ਮੁਲਾਜ਼ਮਾਂ ਨੇ ਸਾਨੂੰ ਫੜਿਆ ਸੀਗਾ, ਉਹ ਕਹਿੰਦੇ ਵੀ ਜਿੰਨਾ ਚਿਰ ਉੱਧਰੋਂ ਕੋਈ ਸਾਨੂੰ ਸੁਨੇਹਾ ਨਹੀਂ ਮਿਲਦਾ, ਓਨਾ ਚਿਰ ਅਸੀਂ ਤੁਹਾਨੂੰ ਛੱਡ ਨਹੀਂ ਸਕਦੇ। ਚਲੋ ਜਿੰਨਾ ਜੋ ਕੋਈ ਫੈਸਲਾ ਹੋਇਆ, ਉਹਨਾਂ ਨੇ ਸਾਨੂੰ ਫਿਰ 8:30 ਵਜੇ ਬਾਹਰ ਕੱਢਿਆ ਥਾਣੇ ਚੋਂ।
ਜੇ ਤੁਸੀਂ 8:30 ਵਜੇ ਤੱਕ ਪੁਲਿਸ ਦੀ ਗਿਰਫਤ ਦੇ ਅੰਦਰ ਸੀ, ਹਿਰਾਸਤ ਵਿੱਚ ਸੀ, ਡਿਟੇਨ ਕੀਤਾ ਹੋਇਆ ਸੀ, ਤੇ ਉਹ ਤਾਂ ਬੜਬਰ ਵਾਲੇ ਟੋਲ ਪਲਾਜ਼ੇ ਤੇ ਗਵਾਹੀ ਪੈ ਰਹੀ ਹੈ, FIR ਜਿਹੜਾ ਦਰਜ ਹੈ, ਕਹਿੰਦੇ ਸਾਰੇ ਬੰਦੇ ਉੱਥੋਂ ਭੰਨ ਤੋੜ ਕਰਕੇ ਲੰਘ ਰਹੇ ਸੀ।
ਦੇਖੋ ਜੀ, ਸਾਰੇ ਝੂਠੇ ਪਰਚੇ ਦਿੱਤੇ ਗਏ ਨੇ, ਅਸੀਂ ਪਰਚਿਆਂ ਚੋਂ ਦਬਦੇ ਨਹੀਂ, ਪਰ ਸਾਨੂੰ ਦੁੱਖ ਪਰਚੇ ਦਾ ਇੱਕ ਹੈ ਵੀ ਜਿਹੜੀਆਂ ਸਾਡੀਆਂ ਭੈਣਾਂ 'ਤੇ ਪਰਚਾ ਦਿੱਤਾ, ਠੀਕ ਹੈ, ਉਦੋਂ ਦਾ ਸਾਡੇ 'ਤੇ ਦੋ ਦੋ ਪਰਚੇ ਸਾਡੇ 'ਤੇ ਹੋਰ ਦੇ ਦਿੰਦੇ। ਸਾਨੂੰ ਦੁੱਖ ਬਸ ਇੱਕੋ ਹੀ ਗੱਲ ਦਾ ਹੈ ਵੀ ਸਾਡੀਆਂ ਜਿਹੜੀਆਂ ਭੈਣਾਂ ਨੇ ਉਹ ਗਲਤ ਉਲਝਾਈਆਂ ਗਈਆਂ ਨੇ। ਜਿਹੜੀ ਸਾਡੀ ਕਿਰਨਾ ਭੈਣਾਂ, ਉਹ ਕੁੱਬੇ ਪਿੰਡ ਦੇ ਵਿੱਚ ਪੜ੍ਹਾਉਂਦੀ ਆ, ਪ੍ਰਿੰਸੀਪਲ ਆ ਖੁਦ ਉੱਥੇ, ਠੀਕ ਹੈ। ਉਹਦੇ ਉਹ ਉੱਥੇ ਗਵਾਹੀ ਸੀ ਉਹਦੀ, ਉੱਥੇ ਬੱਚਿਆਂ ਨੂੰ ਪੜ੍ਹਾ ਰਹੀ ਸੀ, ਪਰ ਚੱਕ ਕੇ ਪਰਚਾ ਉੱਤੇ ਵੀ ਦੇਤਾ। ਪਰ ਦੁੱਖ ਆਹ ਚੀਜ਼ਾਂ ਦਾ ਹੈ, ਪਰ ਸਾਡੇ 'ਤੇ ਜਿਹੜਾ ਪਰਚਾ ਸਾਨੂੰ ਇਹਦਾ ਦੁੱਖ ਨਹੀਂ ਹੈਗਾ ਵੀ ਕੋਈ ਗੱਲ ਨਹੀਂ, ਅਸੀਂ ਖੜ੍ਹੇ ਹਾਂ ਬਾਈ ਨਾਲ, ਖੜ੍ਹੇ ਤਾਂ ਰਹਾਂਗੇ। ਤੁਸੀਂ ਮੇਰੀ ਗੱਲ ਸੁਣੋ ਜੀ, ਆਪਾਂ ਜਿਹੜਾ ਪਿੰਡ ਦੀ ਪੰਚਾਇਤ ਆਪਾਂ ਚੁਣਦੇ ਹਾਂ, ਕਾਹਦੇ ਵਾਸਤੇ ਚੁਣਦੇ ਹਾਂ? ਦੁੱਖ ਸੁੱਖ ਦੀ ਸਾਂਝੀ ਚੁਣਦੇ ਹਾਂ। ਜੇ ਹੁਣ ਅਸੀਂ ਦੁੱਖ ਸੁੱਖ 'ਚ ਨਹੀਂ ਜਾਵਾਂਗੇ, ਫਿਰ ਸਾਨੂੰ ਸਰਪੰਚ ਬਣਾਉਣ ਦਾ ਪਿੰਡ ਦਾ ਫਾਇਦਾ ਤਾਂ ਕੋਈ ਹੋਇਆ ਨਹੀਂ। ਜੇ ਸਾਡੇ ਨਾਲ ਹੀ ਸਰਪੰਚਾਂ ਨਾਲ ਧੱਕੇ ਹੋਣ ਲੱਗੇ, ਮੇਰੇ ਹਿਸਾਬ ਨਾਲ ਤਾਂ ਨਹੀਂ ਵੀ ਇਹ ਕੋਈ ਆਪਾਂ ਕੋਈ bhagwant mann ਤੋਂ ਆਸ ਕਰ ਸਕਦੇ।
ਕਈ ਪਿੰਡਾਂ ਦੀਆਂ ਪੰਚਾਇਤਾਂ ਤੇ ਸਰਪੰਚ ਨਾ ਚਾਹੇ ਚੁਣਦੇ ਉਹਨਾਂ ਨੂੰ ਪਿੰਡ ਵਾਲੇ ਆ, ਪਰ ਉਹ ਸਰਕਾਰ ਦਾ ਤੇ ਹਵਾ ਦਾ ਰੁੱਖ ਦੇਖ ਕੇ ਚੱਲਦੇ ਆ ਕਿ ਸਰਕਾਰ ਤੋਂ ਦੱਬ ਨਾ ਜਾਈਏ ਕਿਤੇ, ਕੱਲ ਨੂੰ ਗ੍ਰਾਂਟਾਂ ਵਾਲਾ ਯੱਬ ਨਾ ਪੈ ਜੇ। ਇਹ ਨਹੀਂ ਮਨ 'ਚ ਡਰ ਆਇਆ?
ਨਹੀਂ ਬਈ, ਇਹ ਡਰ ਨਹੀਂ ਹੈਗਾ ਆਪਾਂ ਨੂੰ। ਮੇਰੀ ਹੈਗੀ ਆ ਪਿੰਡ ਦੀ ਚੜ੍ਹਦੀ ਕਲਾ, ਠੀਕ ਹੈ। ਮੈਂ ਸੋਚਦਾ ਵੀ ਮੇਰੇ ਪਿੰਡ ਦੀ ਸਦਾ ਚੜ੍ਹਦੀ ਕਲਾ ਰਹੇ, ਠੀਕ ਹੈ। ਜੇ ਭਾਨਾ ਮਾੜਾ ਹੁੰਦਾ ਤਾਂ ਅਸੀਂ ਐਡਾ ਸਟੈਂਡ ਲੈਣਾ ਨਹੀਂ ਸੀ, ਲੈਣਾ ਤਾਂ ਫੇਰ ਵੀ ਸੀ ਪਰ ਐਡਾ ਨਹੀਂ ਸੀ ਲੈਣਾ ਜਿੱਡਾ ਹੁਣ ਲਿੱਤਾ। ਪਰ ਉਹਨਾਂ ਦੇ ਚੱਕ ਕੇ ਚੈਨੀਆਂ ਦੇ ਪਰਚੇ ਦੇਖੋ, ਜਿਹੜਾ ਸਰਪੰਚ ਹੁੰਦਾ ਸਾਡੇ 4000 ਦੇ ਤਕਰੀਬਨ ਵੋਟ ਹੈ, ਮੈਨੂੰ ਹਰ ਇੱਕ ਇਕੱਲੇ ਇਕੱਲੇ ਬੱਚੇ ਦਾ ਪਤਾ ਹੈ ਵੀ ਕੌਣ ਕੀ ਕਰ ਰਿਹਾ, ਕਿਉਂਕਿ ਸਾਡੇ ਲਈ ਅਪਡੇਟ ਆਉਂਦੀ ਰਹਿੰਦੀ ਆ, ਭੰਤ ਭੰਤ ਦੇ ਲੋਕ ਆਉਂਦੇ ਨੇ ਸਾਡੇ ਲਈ ਪਿੰਡ ਦੇ, ਸਾਨੂੰ ਸਾਰੀ ਗੱਲਬਾਤ ਦੱਸ ਕੇ ਜਾਂਦੇ ਨੇ। ਸਾਨੂੰ ਪਤਾ ਨਹੀਂ ਵੀ ਭਾਨਾ ਚੈਨੀਆਂ ਖੋਹੂਗਾ, 18-18 ਲੱਖ ਰੁਪਏ ਦੀਆਂ ਗੱਡੀਆਂ ਲਈ ਫਿਰਦਾ ਬਾਈ, ਸਾਡੇ ਗਰੀਬਾਂ ਦੇ ਉਹ ਇਲਾਜ ਕਰਾਉਂਦਾ, ਸਾਡੇ ਗਰੀਬਾਂ ਦੇ ਘਰ ਪਾਤੇ ਉਹਨੇ। ਅਸੀਂ ਮਾੜਾ ਕਿਵੇਂ ਕਹਿ ਦਈਏ ਬਾਈ, ਅਸੀਂ ਮਗਰ ਕਿਵੇਂ ਨਾ ਤੁਰੀਏ, ਠੀਕ ਹੈ। ਇਹ ਗੱਲਬਾਤ ਆ ਬਾਈ।
ਪਰ ਗੱਲ ਇਹ ਹੈ ਕਿ ਭਾਨਾ ਸਿੱਧੂ ਬਾਰੇ ਜੇ ਸਟੈਂਡ ਲੈ ਲਿਆ ਪਿੰਡ ਵਾਲਿਆਂ ਨੇ, ਤੁਸੀਂ ਤਾਂ ਇਕੱਠ ਹੀ ਇੰਨਾ ਕਰਤਾ, ਇੰਨਾ ਤਾਂ ਨਾ ਅਕਾਲੀਆਂ ਤੋਂ ਹੁਣ ਤੱਕ ਹੋਇਆ ਜਦੋਂ ਦੀ ਸਰਕਾਰ ਬਣੀ, ਨਾ ਕਾਂਗਰਸੀਆਂ ਤੋਂ, ਨਾ ਕਿਸੇ ਹੋਰ ਪਾਰਟੀ ਤੋਂ। ਤੁਸੀਂ ਜਿਹੜਾ ਇਹ ਇਕੱਠ ਕੀਤਾ, ਤੁਹਾਨੂੰ ਉਮੀਦ ਸੀ ਕਿ ਇੰਨੇ ਲੋਕ ਖੜ ਜਾਣਗੇ ਸਾਡੇ ਮਗਰ?
ਜਿਹੜੇ ਹਿਸਾਬ ਨਾਲ ਸਾਨੂੰ ਫੋਨ ਆ ਰਹੇ ਸੀ ਬਾਈ, ਮੈਨੂੰ ਫੋਨ ਆ ਰਹੇ ਸੀ, ਹੋਰ ਤਾਂ ਮੈਨੂੰ ਪਤਾ ਨਹੀਂ ਵੀ ਹੋਰ ਮੁੰਡਿਆਂ ਨੂੰ ਵੀ ਆ ਰਹੇ ਸੀ, ਸਾਨੂੰ ਲੱਗਦਾ ਸੀ ਵੀ ਇਕੱਠ ਹੋਊਗਾ, ਪਰ ਐਡੀ ਆਸ ਨਹੀਂ ਸੀ ਵੀ ਲੋਕਾਂ ਦੇ ਵਿੱਚ ਐਡੀ ਹਮਦਰਦੀ ਆ ਸਾਡੇ ਵਾਸਤੇ। ਅਸੀਂ ਵੀ ਇਹ ਇਕੱਠ ਕਰਕੇ ਅਸੀਂ ਦੇਖਣਾ ਚਾਹੁੰਦੇ ਸੀ, ਪਿੰਡ ਨੂੰ ਵੀ ਦੱਸਣਾ ਚਾਹੁੰਦੇ ਸੀ ਵੀ ਸਾਡੇ ਮਗਰ ਹੈਗਾ ਜਾਂ ਨਾ ਕੋਈ ਹੈਗਾ, ਵੀ ਹੋ ਸਕਦਾ ਵੀ ਅਸੀਂ ਉਹੀ ਤੁਰਦੇ ਉਹੀ ਫਿਰਦੇ ਰਹੀਏ, ਇਕੱਲੀ ਹਵਾ 'ਚ ਹੀ ਹੋਵੇ, ਹੈ ਨਾ, ਵੀ ਯਾਰ ਸਾਡੇ ਮਗਰ ਹੋਣਾ ਤਾਂ ਹੋਣਾ ਨਹੀਂ। ਕਿ ਅਸੀਂ ਇੱਕ ਇਕੱਠ ਕਰਕੇ ਕਿ ਇਹੀ ਗੱਲ ਦਾ ਸੁਨੇਹਾ ਦਿੱਤਾ ਵੀ ਯਾਰ ਸਾਡੇ 'ਚ ਲੋਕਾਂ ਨੇ ਸਾਹ ਪਾਤੇ ਉਹਦੇ ਆ ਕੇ ਕੋਟ ਨੇ, ਸਾਡੇ ਪਿੰਡ ਨੂੰ ਵੀ ਪਤਾ ਲੱਗਿਆ ਵੀ ਯਾਰ ਹਾਂ ਇਹ ਮੁੰਡੇ ਮਗਰ ਕੋਈ ਗੱਲਬਾਤ ਹੈਗੀ ਆ, ਤਾਂ ਇਹ ਗੱਲਬਾਤਾਂ ਲੋਕ ਇਕੱਠੇ ਹੁੰਦੇ ਆ।
ਤੁਸੀਂ ਕਿਹਾ ਵੀ ਸਾਨੂੰ ਦੁੱਖ ਇਹ ਨਹੀਂ ਕਿ ਸਾਡੇ ਤੇ ਪਰਚਾ ਪਿਆ, ਚਾਹੇ ਦੋ ਹੋਰ ਪੈ ਜਾਂਦੇ, ਪਰ ਸਾਡੀਆਂ ਜਿਹੜੀਆਂ ਭੈਣਾਂ ਨੂੰ ਵਿੱਚ ਇਨਵੋਲਵ ਕਰਤਾ ਜਿਹੜੀਆਂ ਉੱਥੇ ਹੈ ਹੀ ਨਹੀਂ ਸੀ ਮੌਜੂਦ, ਜਾਂ ਹੋਰ ਲੋਕ ਜਿਹੜੇ ਉੱਥੇ ਹੈ ਨਹੀਂ ਸੀ, ਪਰਚਾ ਪਾਤਾ। ਤੁਹਾਨੂੰ ਪੁਲਿਸ ਦੀ ਕਾਰਗੁਜ਼ਾਰੀ, ਕਿਉਂਕਿ ਇਲਾਕੇ ਦੀ ਪੁਲਿਸ ਵੀ ਪੁੱਛਦੀ ਹੋਊਗੀ ਨਾ ਕਿ ਅਸੀਂ ਤੇ ਹੁਣ ਛਾਪੇ ਮਾਰਨੇ ਆ। ਕਈ ਮੁੰਡਿਆਂ ਨੂੰ ਇਹ ਵੀ ਸੁਣਨ ਚ ਆਇਆ, ਲੱਖਾ ਵੀ ਕਹਿ ਰਿਹਾ ਸੀ ਕਿ ਮੁੰਡਿਆਂ ਨੂੰ ਫੋਨ ਆ ਰਿਹਾ ਜੀ ਥਾਣੇ ਹਾਜ਼ਰੀ ਭਰੋ।
ਹਾਂਜੀ, ਫੋਨ ਆਉਂਦੇ ਨੇ, ਪਰ ਜਿਹੜੀ ਪੁਲਿਸ ਹੈ, ਇਹ ਪੁਲਿਸ ਸਰਕਾਰ ਨੇ ਇਹ ਹਿਸਾਬ ਨਾਲ ਬੰਨੀ ਹੈ, ਪੁਲਿਸ ਵੀ ਫਸੀ ਖੜੀ ਹੈ। ਕਿਉਂ ਦੇਖੋ, ਜਿਹੜੇ ਮੁਲਾਜ਼ਮ ਨੇ ਰੋਟੀ ਖਾਣੀ ਆਪਦਾ ਘਰ ਤੋਰਨਾ, ਉਹਨੂੰ ਸਰਕਾਰ ਦੀ ਤਾਂ ਸੁਣਨੀ ਪੈਣੀ ਆ, ਠੀਕ ਹੈ। ਮੈਂ ਨਹੀਂ ਚਾਹੁੰਦਾ ਵੀ ਅਸੀਂ ਨਹੀਂ ਕਹਿ ਸਕਦੇ ਇਹ ਗੱਲ ਵੀ ਸਾਡੇ ਨਾਲ ਪੁਲਿਸ ਧੱਕਾ ਕਰਦੀ ਆ। ਅਸੀਂ ਇੱਕ ਗੱਲ ਕਹਿ ਰਹੇ ਹਾਂ ਵੀ ਸਾਡੇ ਨਾਲ ਜਿਹੜੀ ਸਰਕਾਰ ਆ ਇਹ ਧੱਕਾ ਕਰਾ ਰਹੀ ਆ, ਸਾਡੀਆਂ ਕੁੜੀਆਂ 'ਤੇ ਧੱਕਾ ਹੋ ਰਿਹਾ, ਜ਼ੁਲਮ ਹੋ ਰਿਹਾ। ਮੈਂ ਤਾਂ ਇੱਕ ਬੇਨਤੀ ਹੋਰ ਕਰਦਾ, ਇੱਕ ਸਾਡੀ ਦਾਦੀ ਮਾਂ ਗਈ ਉਹ, ਠੀਕ ਹੈ, ਉਹਦੀ ਹੈਗੀ ਆ 80-85 ਸਾਲ ਦੀ ਉਮਰ ਆ, ਭਾਨੇ ਕੇ ਘਰ ਦੇ ਵਿੱਚੋਂ ਇਕੱਲੀ ਉਹ ਰਹਿ ਗਈ। ਮੈਂ ਸਾਰੀ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਉਹ 'ਤੇ ਵੀ ਪਰਚਾ ਦਿੱਤਾ ਜਾਵੇ, ਵੀ ਸਾਰਾ ਫਿਰ ਪਰਿਵਾਰ ਵਿੱਚ ਆ ਜਾਊਗਾ ਜੀ, ਉਹ ਇਕੱਲੀ ਘਰੇ ਕਰੀ ਵੀ ਕਰੂ ਵੀ ਕੀ। ਇਹ ਬੇਨਤੀ ਹੈ।
ਤੁਹਾਨੂੰ ਮਜਬੂਰਨ ਇਹ ਕਹਿਣਾ ਪੈ ਰਿਹਾ ਕਿ ਜਿਹੜਾ ਕੋਈ ਜੀਅ ਬਚਿਆ ਉਹਦੇ ਤੇ ਵੀ ਪਰਚਾ ਦਿਓ।
ਪਰਚਾ ਦੇ ਦਿਓ, ਉਹਦੀ ਦਾਦੀ ਬਚੀ ਹੋਈ ਹੈ ਜਿਹੜੀ ਘਰੇ ਆ ਰੋਂਦੀ ਸੀ, ਉਹਦੇ ਵੀ ਰੋਈ ਆ ਵਿਚਾਰੀ ਉਹ, ਠੀਕ ਹੈ, ਵੀ ਉਹ 'ਤੇ ਵੀ ਪਰਚਾ ਦੇ ਦਿਓ। ਮੈਂ ਤਾਂ ਪਹਿਲੀ ਵਾਰ ਇਹ ਸਰਕਾਰਾਂ ਦੇਖੀਆਂ ਨੇ ਵੀ ਜਿਹੜੇ ਐਡੇ ਐਡੇ ਜ਼ੁਲਮ ਕਰ ਰਹੀਆਂ ਨੇ। ਠੀਕ ਆ, ਸਾਡਾ ਭਾਨਾ ਮਾੜਾ ਹੋਊਗਾ, ਪਰਚਾ ਦੇਤਾ, ਕੁੜੀਆਂ ਦਾ ਕੀ ਕਸੂਰ ਆ ਜੀ?
ਆਪਦੀ ਕਦੇ ਵੀ ਦੇਖ ਲਿਓ, ਇੱਕ ਤਾਂ ਮਾਂ, ਇੱਕ ਭੈਣ, ਕਦੇ ਆਪਣੇ ਵੀਰ ਨੂੰ ਇਹ ਨਹੀਂ ਗੱਲ ਕਹਿੰਦੀ ਵੀ ਤੂੰ ਗਲਤ ਚੱਲ। ਵੈਸੇ ਗਲਤ ਤਾਂ ਹੈ ਨਹੀਂ ਉਹ। ਕਦੇ ਵੀ ਉਹ ਹਜੇ ਉਹ ਵੀ ਰੋਕਦੀਆਂ ਨੇ ਵੀ ਯਾਰ ਨਹੀਂ ਯਾਰ ਵੀ ਤੁਸੀਂ ਇਹ ਕੰਮ ਨਾ ਕਰੋ, ਵੀ ਤੁਸੀਂ ਸਾਡਾ ਮਸਾਂ ਦਾ ਅੱਖਾਂ ਦੇ ਤਾਰੇ ਹੋ ਤੁਸੀਂ, ਮਸਾਂ ਆਪਾਂ ਉਹ ਕਰਿਆ ਹਨਾ, ਸੰਘਰਸ਼ ਬਹੁਤ ਕਰਿਆ ਇਹ ਪਰਿਵਾਰ ਨੇ। ਇਹ ਪਰਿਵਾਰ ਪਹਿਲਾਂ ਤੋਂ ਜੁੜਿਆ ਹੋਇਆ ਯੂਨੀਅਨਾਂ ਨਾਲ, ਇਹਦੇ ਦਾਦੇ ਦੀ ਬਹੁਤ ਵੱਡੀ ਦੇਣ ਆ, ਉੱਥੋਂ ਇਹ ਕੰਮ ਚੱਲਿਆ ਹੋਇਆ, ਇਹਨਾਂ ਦੇ ਬਲੱਡ ਦੇ ਵਿੱਚ ਹੈ ਇਹ ਚੀਜ਼।
ਤੁਹਾਨੂੰ ਤਾਂ ਕਈ ਮੋਤਬਰ ਹੋਰਨਾਂ ਪਿੰਡਾਂ ਦੇ ਵੀ ਪੁੱਛਦੇ ਹੋਣਗੇ ਵੀ ਯਾਰ ਤੁਹਾਡੇ ਪਿੰਡ ਦਾ ਮੁੰਡਾ ਹੈ, ਜ਼ਿਆਦਾ ਹੀ ਬੋਲਦਾ, ਇਮੀਗ੍ਰੇਸ਼ਨ ਏਜੰਟਾਂ ਦੇ ਖਿਲਾਫ ਬੋਲਣ ਲੱਗਿਆਂ ਦੇਖਦਾ ਨਹੀਂ, ਗਾਲਾਂ ਤਾਂ ਕੱਢ ਦਿੰਦਾ।
ਬਾਈ ਜਦੋਂ ਪਤਾ ਕੀ ਹੈ, ਜਦੋਂ ਬੁੜੀਆਂ ਆ ਕੇ ਕੀਰਨੇ ਪਾਉਂਦੀਆਂ ਨੇ ਨਾ, ਰੋਂਦੀਆਂ ਨੇ ਆ ਕੇ, ਮੈਂ ਵੀ ਇੱਕ ਦੋ ਉਹਦੇ 'ਚ ਬੈਠਾ ਬੁੱਧਵਾਰਾਂ 'ਚ ਉਹਦੇ ਨਾਲ, ਜਦੋਂ ਬੁੜੀਆਂ ਆ ਕੇ ਰੋਂਦੀਆਂ ਨੇ ਨਾ, ਉਹ ਬਾਈ ਝੱਲੀਆਂ ਨਹੀਂ ਜਾਂਦੀਆਂ। ਜਿਹਦੇ ਅੱਜ ਜ਼ਮੀਨ ਵਿਕ ਗਈ, ਗਹਿਣੇ ਵਿਕ ਗਏ, ਭਾਂਡੇ ਵਿਕ ਗਏ, ਉਹ ਆ ਕੇ ਰੋਂਦੀਆਂ ਨੇ। ਜਦੋਂ ਬਾਈ ਉਹਨਾਂ ਨੂੰ ਦੇਖਦਾ ਉਹ ਜਜ਼ਬਾਤੀ ਹੋ ਜਾਂਦਾ। ਜਜ਼ਬਾਤੀ ਕਿਵੇਂ ਹੁੰਦਾ? ਮੂਹਰੋਂ ਜਿਹੜਾ ਏਜੰਟ ਆ ਉਹ ਰਾਹ ਨਹੀਂ ਦੇ ਰਿਹਾ, ਠੀਕ ਹੈ। ਉਹ ਏਜੰਟ ਪਤਾ ਕੀ ਕਹਿੰਦਾ? ਸਾਰੇ ਏਜੰਟ ਨਹੀਂ ਮਾੜੇ ਹੈਗੇ, ਦੇਖ ਵਿੱਚ ਚੰਗੇ ਵੀ ਬਹੁਤ ਨੇ ਜਿਹੜੇ ਸਾਡੀ ਰਿਸਪੈਕਟ ਕਰ ਰਹੇ ਨੇ ਔਰ ਸਾਡੇ ਕਹੇ ਤੇ ਉਹਨਾਂ ਨੇ ਪੈਸੇ ਮੋੜੇ ਵੀ ਨੇ। ਜੇ ਕਿਸੇ ਦਾ 4 ਲੱਖ ਰੁਪਇਆ ਸੀ, ਉਹਨੂੰ ਇਹ ਵੀ ਕਿਹਾ ਵੀ ਯਾਰ ਜੇ ਲੱਖ ਰੁਪਇਆ ਤੇਰਾ ਖਰਚਾ ਉਹ ਰੱਖ ਲੈ ਤੂੰ, ਕੋਈ ਦਿੱਕਤ ਨਹੀਂ, 3 ਲੱਖ ਦਾ ਮੋੜ। ਉਹਨਾਂ ਨੇ ਮੋੜੇ ਵੀ ਨੇ। ਸਾਰੇ ਨਹੀਂ ਏਜੰਟ ਮਾੜੇ ਹੈਗੇ। ਜਿਹੜੀ ਹੁਣ ਲੁਧਿਆਣੇ ਵਾਲੀ ਕੁੜੀ ਨੇ ਪਰਚਾ ਕਰਾਇਆ ਸੀ, ਉਹਦੇ ਵਿੱਚ ਲਾਇਸੈਂਸ ਹੀ ਨਹੀਂ ਬਾਈ, ਲਾਇਸੈਂਸ ਅੱਜ ਤੱਕ ਪ੍ਰੂਫ ਨਹੀਂ ਹੋਇਆ ਉਹਦੇ ਨਾ, ਆਪ ਸਾਹਮਣੇ ਹੋਈ ਆ ਉਹ। ਇਹ ਚੀਜ਼ਾਂ ਨੇ ਬਾਈ, ਜਿਹੜਾ ਗਰੀਬਾਂ ਤੇ ਅੱਤਿਆਚਾਰ ਹੋ ਰਿਹਾ, ਇਹ ਬਾਹਲਾ ਵੱਡਾ ਹੋ ਰਿਹਾ ਜੀ।
ਤੇ ਜਦੋਂ ਦਾ ਪਰਚਾ ਪਿਆ ਕੱਲ, ਹਾਲਾਂਕਿ ਪੈ ਤਾਂ ਉਦਣ ਹੀ ਗਿਆ ਸੀ ਸ਼ਾਮ ਨੂੰ, ਸਮਝੌਤਾ ਹਾਲਾਂਕਿ ਪੁਲਿਸ ਬਾਅਦ ਚ ਕਰਦੀ ਆ ਕਮੇਟੀ ਨਾਲ ਕਿ ਅਸੀਂ 10 ਤਰੀਕ ਤੱਕ ਭਾਨੇ ਨੂੰ ਛੱਡ ਦਿਆਂਗੇ, ਜਾਂ ਜਿਹੜੇ ਮਦਈ ਆ, ਜੇ ਅਸੀਂ ਸਿੱਧਾ ਕੀਤਾ ਹੁੰਦਾ ਪਰਚਾ ਗੱਲ ਹੋਰ ਹੋਣੀ ਸੀ। ਜਦੋਂ ਦੀ ਇਸ ਪਰਚੇ ਦੀ ਜਾਣਕਾਰੀ ਮਿਲੀ ਹੈ, ਉਦੋਂ ਤੋਂ ਮਨ 'ਚ ਡਰ ਨਹੀਂ, ਸਹਿਮ ਨਹੀਂ ਬੈਠਿਆ ਕਿ ਯਾਰ ਹੁਣ ਬਣੂਗਾ ਕੀ, ਅੱਗੇ ਤਾਂ ਹੱਥ ਬੰਨੇਗੇ ਹੋਰ, ਅਸੀਂ ਖੁੱਲ੍ਹ ਕੇ ਜਾ ਵੀ ਨਹੀਂ ਸਕਦੇ, ਇਹ ਨਹੀਂ ਪਤਾ ਪੁਲਿਸ ਰਾਹ ਜਾਂਦਿਆਂ ਨੂੰ ਫੜ ਲੇ?
ਬਾਈ ਦੇਖ, 3 ਤਰੀਕ ਦੇ ਇਹਨਾਂ ਨੇ ਪਰਚਾ ਕਰਿਆ, ਆਨਲਾਈਨ ਇਹਨਾਂ ਨੇ ਕੱਲ੍ਹ ਕਰਿਆ, ਕਿਉਂ ਪਹਿਲਾਂ ਏਜੰਟ ਕਰੀ ਨਹੀਂ ਇਹਨਾਂ ਨੇ। ਕੱਲ੍ਹ ਸਾਨੂੰ ਕਿਸੇ ਮਿੱਤਰ ਨੇ ਚਲੋ ਭੇਜਤਾ ਸਾਡੇ 'ਤੇ ਜਿਹੜਾ ਪਰਚਾ ਹੋਇਆ ਸੀਗਾ। ਡਰਦੇ ਨਹੀਂ ਬਾਈ, ਕੁਛ ਨਹੀਂ ਹੁੰਦਾ, ਹੁਣ ਤਾਂ ਮਰਨ ਵਾਲਾ ਕੰਮ ਹੀ ਆ ਬਸ, ਠੀਕ ਹੈ, ਮਰ ਜਾਂਗੇ ਪਰ ਪਿੱਛੇ ਨਹੀਂ ਹਟਦੇ ਬਾਈ। ਹੁਣ ਹੋਰ ਹੋ ਜਾਂਦੇ ਪਰਚੇ, ਕੋਈ ਦਿੱਕਤ ਨਹੀਂ ਹੈਗੀ, ਪਰ ਪਰਚਾ ਜਿਹੜਾ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਵੀ ਜਿਹੜਾ ਕੁੜੀਆਂ ਵਾਲਾ ਉਹਦਾ ਦੁੱਖ ਆ ਸਾਨੂੰ, ਆਪਦੇ ਤੋਂ ਕੋਈ ਦੁੱਖ ਨਹੀਂ ਹੈਗਾ, ਸਾਡੇ 'ਤੇ ਪਰਚਾ ਹੋਇਆ ਕੋਈ ਦਿੱਕਤ ਨਹੀਂ ਹੈਗੀ, ਚੱਲਾਂਗੇ ਨਾ ਪਿੱਛੇ ਹਟੀਏ, ਜਾਵਾਂਗੇ ਵੀ ਜਿੱਥੇ ਪਰਿਵਾਰ ਕਹੂਗਾ ਉਹਦੇ ਨਾਲ ਤੁਰਾਂਗੇ ਵੀ, ਜਾਵਾਂਗੇ ਵੀ, ਹੁਣ ਨਹੀਂ ਪਿੱਛੇ ਹਟਦੇ ਜੀ।
ਤਾਂ ਬਹੁਤ ਸਾਰੇ ਬੰਦੇ ਉਹ ਆ ਤੁਹਾਡੇ ਨਾਲ ਅੱਜ ਕੱਲ੍ਹ ਖੜ੍ਹ ਗਏ ਆ ਜਿਹੜੇ ਨਾ ਝਾੜੂ ਚੱਕੀ ਫਿਰਦੇ ਸੀ 2022 ਦੀਆਂ ਚੋਣਾਂ ਤੋਂ ਪਹਿਲਾਂ, ਜਾਂ ਝੰਡੇ ਹੱਥ ਵਿੱਚ ਉਹਨਾਂ ਦੇ ਹਮੇਸ਼ਾ ਰਹਿੰਦੇ ਸੀ, ਸਵੇਰੇ ਉੱਠਣਾ ਸ਼ਾਮ ਨੂੰ ਪੈਣਾ, ਝੰਡਾ ਨਾਲ ਹੀ ਹੁੰਦਾ ਸੀ ਝਾੜੂ ਵਾਲਾ। ਤੁਸੀਂ ਵੀ ਉਦੋਂ ਸਪੋਰਟ ਤਾਂ ਕੀਤੀ ਹੋਊ?
ਨਹੀਂ, ਮੈਂ ਚੰਨੀ ਸਾਹਿਬ ਨਾਲ ਸੀ ਉਦੋਂ। ਜਦੋਂ ਚੰਨੀ ਸਾਹਿਬ ਸਾਡੇ ਇੱਥੇ ਕੋਟਦੁੰਨੇ ਆਏ ਨੇ, ਭਾਨੇ ਨੇ ਡਟ ਕੇ ਵਿਰੋਧ ਕੀਤਾ, ਪਰ ਮੈਂ ਭਾਨੇ ਨੂੰ ਇੱਕ ਗੱਲ ਕਹੀ ਸੀ ਵੀ ਤੂੰ ਆਪਾਂ ਖੜ੍ਹ ਕੇ, ਆਪਾਂ ਜਿਹੜਾ ਵੀ ਕੋਈ ਸਵਾਲ ਕਰਦਾ ਆਪਾਂ ਖੜ੍ਹ ਕੇ ਕਰ ਲੈਂਦੇ ਹਾਂ। ਚਲੋ ਉਹ ਜਜ਼ਬਾਤੀ ਹੋ ਕੇ ਨਹੀਂ ਮੰਨਿਆ, ਚਲੋ ਮੈਂ ਵੀ ਦਿਲ 'ਤੇ ਗੱਲ ਨਹੀਂ ਲਾਈ ਵੀ ਯਾਰ ਚਲੋ ਕੋਈ ਨਾ, ਹਨਾ। ਚੰਨੀ ਸਾਹਿਬ ਨੇ ਵੀ ਨਹੀਂ ਦਿਲ 'ਤੇ ਲਾਈ ਗੱਲ ਇਹ ਉਹਨਾਂ ਦਾ, ਤਾਂ ਹੀ ਉਹ ਬਿਆਨ ਦੇ ਰਿਹਾ।
ਤਾਂ ਹੀ ਉਹ ਅੱਜ ਬਿਆਨ ਦੇ ਰਿਹਾ।
ਦੂਜੇ ਦਿਨ ਸਾਡੇ ਲਾਭ ਉੱਗੋਕੇ ਵਾਲਾ ਆਉਂਦਾ ਭਾਨੇ ਕੋਲੇ ਵੀ ਯਾਰ ਮੇਰਾ ਵਿਰੋਧ ਨਾ ਕਰੀ, ਕੱਲ੍ਹ ਨੂੰ ਮੈਂ ਵੀ ਆਉਣਾ। ਉਹਨੇ ਬਾਈ ਸਪੋਰਟ ਕਰੀ ਹੈ ਆਮ ਪਾਰਟੀ ਦੀ ਜਮਾਂ ਡਟ ਕੇ ਸਪੋਰਟ ਕਰੀ ਆ।
ਤੇ ਹੁਣ ਐਮਐਲਏ ਭਦੌੜ ਵਾਲੇ ਦਾ ਫੋਨ ਨਹੀਂ ਆਇਆ ਤੁਹਾਨੂੰ ਕਿ ਯਾਰ ਭਾਨਾ ਤਾਂ ਚਲੋ ਅੰਦਰ ਹੈ, ਤੁਹਾਡੇ ਨਾਲ ਹੀ ਗੱਲ ਕਰ ਲਾਂ ਵੀ ਯਾਰ ਹੋ ਤਾਂ ਮਾੜਾ ਹੀ ਰਿਹਾ?
ਨਾ ਬਾਈ, ਕਿੱਥੇ ਐਡੀ ਕਿੱਥੇ ਹੈਗੇ ਵੀ ਗੱਲ ਹੋ ਜਾਣਗੇ। ਸਾਡਾ ਤਾਂ ਕੀ ਆ, ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ ਜੀ। ਭਾਨੇ ਦੇ ਹੱਕ 'ਚ ਇੱਕ ਬਿਆਨ ਦੇ ਦਿੰਦੇ ਜੀ, 92 ਦੇ ਵਿੱਚੋਂ ਇੱਕ ਦਾ ਵੀ ਬਿਆਨ ਨਹੀਂ ਆਇਆ ਯਾਰ ਵੀ ਹਾਂ ਧੱਕਾ ਹੋ ਰਿਹਾ ਆ, ਕੁੜੀਆਂ ਨਾਲ ਵੀ ਧੱਕਾ ਹੋ ਰਿਹਾ ਹਨਾ। ਕਿਸੇ ਦਾ ਇੱਕ ਐਮਐਲਏ ਦਾ ਬਿਆਨ ਨਹੀਂ ਆਇਆ ਅੱਜ ਤੱਕ।
ਪਰ ਸੀਐਮ ਸਾਹਿਬ ਦਾ ਚਾਹੇ ਨਾਮ ਨਹੀਂ ਲਿਆ, ਭਾਨਾ ਸਿੱਧੂ ਨੇ ਦੋ ਕੁ ਵਾਰੀ ਚਰਚਾ ਕਰ ਚੁੱਕੇ ਹੈ। ਕਹਿੰਦੇ ਮੈਂ ਤਾਂ ਇੱਕ ਇਹ ਨਹੀਂ ਚਾਹੁੰਦਾ ਕਿ ਪੰਜਾਬ ਦਾ ਨੌਜਵਾਨ ਕੋਈ ਜੇਲ੍ਹ 'ਚ ਜਾਵੇ, ਜੇਲ੍ਹਾਂ ਪਹਿਲਾਂ ਹੀ ਬੜੀਆਂ ਭਰੀਆਂ ਪਈਆਂ। ਇੱਕ ਉਹ ਕਹਿੰਦੇ ਕਿ ਇਮੀਗ੍ਰੇਸ਼ਨ ਵਾਲੇ ਜੇ ਮਾੜਾ ਕਰਦੇ ਆ, ਸਭ ਤੋਂ ਵੱਧ ਮੈਂ ਬੋਲਦਾ ਰਿਹਾ ਐਮਪੀ ਹੁੰਦਿਆਂ ਜਦੋਂ ਖਿਲਾਫ ਬੋਲਦਾ ਸੀ, ਹੋਰ ਕੋਈ ਬੋਲਿਆ ਨਹੀਂ। ਹੁਣ ਇਹਦਾ ਮਤਲਬ ਇਹ ਥੋੜ੍ਹੀ ਇੱਕ ਲੱਤਾਂ ਬਾਹਾਂ ਤੋੜ ਦਈਏ ਹੁਣ।
ਨਹੀਂ, ਜੇ ਇਹ ਕੰਮ ਸੀਐਮ ਸਾਂਭ ਲੇ, ਸੀਐਮ ਦਾ ਹੁਕਮ ਹੀ ਲਾਉਣਾ ਨਾ ਵੀ ਜਿਹੜੇ ਏਜੰਟਾਂ ਕੋਲੇ ਲਾਇਸੈਂਸ ਹੈਗੇ ਨੇ ਪਹਿਲਾਂ ਤਾਂ ਉਹ ਆ ਜਾਓ, ਜਿਹਦੇ ਲਵੇ ਨਹੀਂ ਹੈਗੇ ਉਹ ਆ ਜਾਓ, ਠੀਕ ਹੈ, ਕਲੀਅਰ ਹੋ ਗਿਆ। ਉਸ ਤੋਂ ਬਾਅਦ ਜਿਹੜੇ ਲੋਕਾਂ ਨਾਲ ਠੱਗੀਆਂ ਵੱਜੀਆਂ ਹੋਈਆਂ ਨੇ, ਸੀਐਮ ਆਪਦੀ ਇੱਕ ਟੀਮ ਬਣਾ ਕੇ ਆਪ ਹੀ ਲੋਕਾਂ ਦਾ ਸਾਂਝਾ ਕਰ, ਸਾਡੇ ਲਵੇ ਲੋਕ ਆਉਣ ਹੀ ਨਾ, ਸਾਡੇ ਲਵੇ ਰੋਣ ਹੀ ਨਾ ਬੁੜੀਆਂ ਆ ਕੇ। ਜੇ ਸੀਐਮ ਆਪ ਤੋਂ ਕਿੱਡੀ ਗੱਲ, ਇੱਕ ਹੁਕਮ ਹੀ ਕਰਨਾ ਉਹਨੇ, ਇੱਕ ਟੀਮ ਬਣਾ ਕੇ ਬਿਠਾ ਦੇ, 10 ਦਿਨਾਂ ਦੇ ਵਿੱਚ ਫੈਸਲੇ ਹੋ ਜਾਣਗੇ ਸਾਰੇ। ਨਾਲੇ ਲੋਕਾਂ ਦੇ ਜਿਹੜੇ ਲੋਕ ਦਰ ਦਰ ਠੋਕਰਾਂ ਖਾਂਦੇ ਤੁਰੇ ਫਿਰਦੇ ਨੇ, ਸਾਡੇ ਲਵੇ ਰੋਂਦੀਆਂ ਨੇ ਬੁੜੀਆਂ ਆ ਕੇ, ਨਾਲੇ ਇਹਨਾਂ ਨੂੰ ਆਉਣ ਦੀ ਲੋੜ ਨਾ ਪਵੇ। ਜੇ ਸੀਐਮ ਸਾਹਿਬ ਨੇ ਕਿਹਾ ਵੀ ਮੈਂ ਪਹਿਲਾਂ ਨਿਬੇੜਦਾ ਰਿਹਾ, ਹੁਣ ਨਿਬੇੜਦੇ, ਹੁਣ ਕਿੱਡੀ ਗੱਲ ਉਹਦੇ ਲਈ, ਉਹਦੇ ਲਈ ਤਾਂ ਇੱਕ ਬਹੁਤ ਛੋਟੀ ਗੱਲ ਹੈ।
ਤੁਹਾਨੂੰ ਐ ਨਹੀਂ ਲੱਗਦਾ, ਕਿਉਂਕਿ ਤੁਸੀਂ ਕਹਿੰਦੇ ਆ ਕਿ ਪੁਲਿਸ ਦਾ ਇੱਥੇ ਮੁਲਾਜ਼ਮਾਂ ਨੇ ਤਾਂ ਆਪਣੀ ਡਿਊਟੀ ਕਰਨੀ ਹੈ, ਤੁਸੀਂ ਇਹ ਗੱਲ ਕਹਿ ਰਹੇ ਹੋ, ਉਧਰੋਂ ਕਹਿੰਦੇ ਆ ਕਿ ਸਰਕਾਰ ਦਾ ਕਸੂਰ ਹੈ। ਸਰਕਾਰ ਕਹਿੰਦੀ ਹੈ ਕਿ ਸਾਨੂੰ ਕਈ ਵਾਰੀ ਅਫਸਰ ਹੀ ਗੁੰਮਰਾਹ ਕਰ ਜਾਂਦੇ ਆ, ਥੱਲੇ ਕੀ ਹੋ ਰਿਹਾ ਪਤਾ ਨਹੀਂ ਲੱਗਦਾ। ਇਹ ਤਾਲਮੇਲ ਵਾਲਾ ਤੁਹਾਨੂੰ ਕਿਵੇਂ ਲੱਗਦਾ?
ਮੁੱਖ ਮੰਤਰੀ ਤੁਹਾਨੂੰ ਪਤਾ ਉਹਦੀ ਕੀ ਪਾਵਰ ਹੁੰਦੀ ਹੈ, ਜਿਹੜੇ ਅਫਸਰ ਨੇ ਉਹਦੇ ਥੱਲੇ ਹੁੰਦੇ ਨੇ, ਠੀਕ ਹੈ। ਪਰ ਮੁੱਖ ਮੰਤਰੀ ਦੇ ਉੱਤੋਂ ਅਫਸਰ ਹੋ ਜਾਣਾ, ਫਿਰ ਉਹ ਮੁੱਖ ਮੰਤਰੀ ਨਹੀਂ ਕਹਿ ਸਕਦਾ। ਇਹ ਚੀਜ਼ ਨੂੰ ਮੈਂ ਨਹੀਂ ਮੰਨਦਾ। ਹੈ ਜਿਹੜਾ ਇੱਕ ਹੁਣ ਮੰਨ ਲਓ ਮੈਂ ਪਿੰਡ ਦਾ ਸਰਪੰਚ ਹਾਂ, ਮੇਰੇ ਨੀਚੇ ਜਿਹੜੇ ਮੈਂਬਰ ਨੇ, ਠੀਕ ਹੈ, ਮੈਂਬਰ ਮੈਂਬਰ ਰਹਿਣਗੇ, ਸਰਪੰਚ ਸਰਪੰਚ ਰਹੂਗਾ। ਜਿਹੜਾ ਮੁੱਖ ਮੰਤਰੀ ਆ ਉਹ ਮੁੱਖ ਮੰਤਰੀ ਰਹੂ, ਠੀਕ ਹੈ। ਜਿਹੜੇ ਅਫਸਰ ਨੇ, ਅਫਸਰਸ਼ਾਹੀ ਤਾਂ ਥੱਲੇ ਚੱਲੂ ਨਾ, ਤਾਂ ਤੋਂ ਹੁਕਮ ਆਉਂਦੇ ਨੇ ਤਾਂ ਪਰਚੇ ਹੁੰਦੇ ਨੇ। ਐਂ ਕਿਵੇਂ ਪੁਲਿਸ ਅੱਗੇ ਨਾ ਪੁਲਿਸ ਨੇ ਪਰਚੇ ਦਿੱਤੇ ਝੂਠੇ ਕਿਸੇ ਤੇ?
ਕਿਉਂਕਿ ਕਹਿੰਦੇ ਪੁਲਿਸ ਨੂੰ ਅੱਧੀ ਨੂੰ ਆਪ ਨੂੰ ਨਹੀਂ ਪਤਾ ਕਿ ਪਰਚਾ ਹੋ ਗਿਆ, ਕਿਉਂਕਿ 8:30 ਵਜੇ ਸਮਝੌਤਾ ਹੋ ਰਿਹਾ ਉਦੋਂ ਕਮੇਟੀ ਨਾਲ, 5:30 ਵਜੇ ਪਰਚਾ ਹੋ ਗਿਆ।
ਇਹ ਬਾਈ ਤਹਾਂ ਤੋਂ ਜਦੋਂ ਇੱਕੋ ਹੀ ਫੋਨ ਆਉਂਦਾ ਇਹਨਾਂ ਨੂੰ, ਠੀਕ ਹੈ, ਉੱਥੇ ਉਹ ਵੀ ਐਂ ਪੂਰੇ ਲੋਕਾਂ 'ਚ ਨਹੀਂ ਦੱਸਿਆ ਜਾਂਦਾ, ਬਸ ਉਹਦੀ ਪਤਾ ਲੱਗਦਾ ਵੀ ਕੰਮ ਹੋ ਗਿਆ, ਠੀਕ ਹੈ।
ਹੁਣ ਤੁਹਾਡੇ ਕੋਲ ਅਗਲਾ ਰਸਤਾ ਕੀ ਬਚਦਾ? ਕਿਉਂਕਿ ਪਰਚੇ ਤੇ ਪਰਚੇ ਵਾਲੀ ਕਹਾਣੀ ਤਾਂ ਜਾਰੀ ਹੈ, ਜਿਹੜਾ ਉਹ ਸਮਝੌਤਾ ਲਿਖਤੀ ਹੋਇਆ ਸੀ ਹੁਣ ਉਹਦਾ ਵੀ ਕੋਈ ਵਜੂਦ ਨਜ਼ਰ ਨਹੀਂ ਆ ਰਿਹਾ। ਹੁਣ ਕੀ ਨਜ਼ਰ ਆਉਂਦਾ ਸਾਹਮਣੇ, ਲੜੋਗੇ ਕਿਵੇਂ?
2 ਕੁ ਵਜੇ ਅੱਜ 3 ਕੁ ਵਜੇ ਮੀਟਿੰਗ ਆ ਸਾਡੇ ਕਿਸਾਨ ਯੂਨੀਅਨ ਦੀ ਲੱਖੇ ਬਾਈ ਹੋਰੀ ਆਉਣਗੇ ਸਾਰੇ, ਕਾਕੇ ਹੋਰੀ ਆਉਣਗੇ ਸਾਰੇ, ਸਾਰੇ ਜਥੇਬੰਦੀਆਂ ਆਉਣਗੀਆਂ।
ਜੀ।
ਕੱਲ੍ਹ ਦਾ ਕੀ ਫੈਸਲਾ ਦੇਣਾ, ਕੀ ਟਾਈਮ ਦੇਣਾ, ਕੀ ਕਰਨਾ, ਕੱਲ੍ਹ ਨੂੰ ਬਾਈ ਅੱਜ ਸਾਰਾ ਡਿਟੇਲ ਆ ਜਿਹੜੀ ਉਹ ਅੱਜ ਪਾ ਦਾਂਗੇ।
ਬਹੁਤ ਸ਼ੁਕਰੀਆ।
ਹਾਂਜੀ।
ਇਹ ਸਨ ਸਾਡੇ ਨਾਲ ਪਿੰਡ ਕੋਟ ਦੋਨਾ ਦੇ ਸਰਪੰਚ ਸਰਬਜੀਤ ਸਿੰਘ, ਜਿਨ੍ਹਾਂ ਨੇ ਕਿਹਾ ਕਿ ਅਸੀਂ ਡਰਨ ਵਾਲੇ ਨਹੀਂ, ਪਰਚਾ ਇੱਕ ਨਹੀਂ ਚਾਹੇ ਦੋ ਹੋਰ ਦੇ ਦਿਓ, ਪਰ ਸਾਡੀਆਂ ਭੈਣਾਂ ਨੂੰ ਬਖਸ਼ ਦੇ, ਸਾਡੀਆਂ ਭੈਣਾਂ ਨੂੰ ਛੱਡ ਦੇ। ਇਹ ਬੜਾ ਗਲਤ ਕੀਤਾ ਸਰਕਾਰ ਨੇ, ਪੁਲਿਸ ਨੇ। ਹੁਣ ਇਸ ਪਿੰਡ ਕੋਟ ਦੋਨੇ ਤੋਂ ਜਿਹੜੀ ਆਵਾਜ਼ ਪਹਿਲਾਂ ਵੀ ਉੱਠੀ ਸੀ, ਹੁਣ ਵੀ ਉਸੇ ਤਰ੍ਹਾਂ ਜਾਰੀ ਹੈ। ਦੇਖਦੇ ਹਾਂ ਕਿ ਲੜਾਈ ਕਿੱਥੇ ਜਾ ਕੇ ਖਤਮ ਹੁੰਦੀ ਹੈ, Bhana Sidhu ਦੀ ਰਿਹਾਈ ਕਦੋਂ ਹੁੰਦੀ ਹੈ। ਸਵਾਲ ਅਜੇ ਉੱਥੇ ਦਾ ਉੱਥੇ ਹੈ, ਪਰ ਇੱਕ ਨਵਾਂ ਪਰਚਾ ਹੋਣ ਦੇ ਨਾਲ ਕਾਫੀ ਚਰਚਾ ਹੋਰ ਛਿੜ ਗਈ ਹੈ ਕਿ ਹੁਣ ਇਹ ਜਾ ਕਿੱਧਰ ਨੂੰ ਰਿਹਾ ਤੰਤਰ, ਇਹ ਹੋ ਕੀ ਰਿਹਾ, ਕਿਸ ਦੇ ਕਹਿਣ ਤੇ ਹੋ ਰਿਹਾ ਜਾਂ ਕਿਉਂ ਹੋ ਰਿਹਾ, ਇਹ ਸਾਰੀਆਂ ਗੱਲਾਂ ਉਸੇ ਤਰ੍ਹਾਂ ਬਣੀਆਂ ਹੋਈਆਂ ਨੇ। ਪੰਜਾਬ ਦੇ ਲੋਕ ਇਸ ਮਸਲੇ ਦੇ ਬਾਰੇ ਕੀ ਸੋਚਦੇ, ਆਪਣੀ ਆਪਣੀ ਰਾਏ ਤੁਸੀਂ ਵੀ ਕਮੈਂਟ ਬਾਕਸ ਦੇ ਜ਼ਰੀਏ ਸਾਂਝੀ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਪਿੰਡ ਕੋਟਦੋਨਾ।